ਝੋਨੇ ਦੀ ਪਰਾਲੀ ਦੇ ਮਾਮਲੇ ਅਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਕੀਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ। ਤੇ ਜੁੜਿਆ ਖਬਰਨਾਮਾ ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 8 ਅਕਤੂਬਰ ਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਘਿਰਾਓ ਕੀਤਾ ਜਾਵੇਗਾ, ਜਿਹਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਫਰੀਦਕੋਟ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਆਗੂਆਂ ਨੇ ਕਿਹਾ, ਜਿੱਥੇ ਕਿ ਸੁਪਰੀਮ ਕੋਰਟ ਵੱਲੋਂ ਸਖਤ ਆਦੇਸ਼ ਨੇ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਪਰ ਦੂਜੇ ਪਾਸੇ ਕਿਸਾਨ ਆਪਣੀਆਂ ਮਜਬੂਰੀਆਂ ਦੱਸਦੇ ਨੇ, ਕਿਉਂਕਿ ਸਰਕਾਰਾਂ ਅਤੇ ਪ੍ਰਸ਼ਾਸਨ ਵੱਲੋਂ ਜੋ ਦਾਅਵੇ ਕੀਤੇ ਹਨ ਉਹ ਪੂਰੇ ਨਹੀਂ ਹੁੰਦੇ, ਜਿਸ ਕਾਰਨ ਮਜਬੂਰਨ ਵਸ ਉਹਨਾਂ ਨੂੰ ਪਰਾਲੀ ਨੂੰ ਅੱਗ ਲਾਉਣਾ ਪੈਂਦਾ ਹੈ। ਨਾਲ ਹੀ ਉਹਨਾਂ ਕਿਹਾ ਕਿ ਪਿਛਲੇ ਦਿਨੀ ਹੋਈ ਬਾਰਿਸ਼ ਦੇ ਨਾਲ ਕਿਸਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਸਰਕਾਰ ਉਹਨਾਂ ਦੀ ਭਰਪਾਈ ਕਰੇ ਤਾਂ ਜੋ ਕਿਸਾਨ ਕੋਈ ਵੀ ਮਜਬੂਰੀ ਵਸ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਵੇ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਇਕੱਠੇ ਹੋਏ ਸੰਯੁਕਤ ਕਿਸਾਨ ਮੋਰਚੇ ਦੇ ਆਗੂ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ 12 ਤੋਂ ਲੈ ਕੇ 3 ਵਜੇ ਤੱਕ ਕਿਸਾਨੀ ਮੰਗਾਂ ਦੇ ਸਬੰਧ ਦੇ ਵਿੱਚ ਇਹ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਸੁਪਰੀਮ ਕੋਰਟ ਨੇ ਕੁਝ ਹਦਾਇਤਾਂ ਕੀਤੀਆਂ। ਕਰਦੇ ਤਾਂ ਵੈਸੇ ਉਹ ਆਏ ਸਾਲ ਹੀ ਹੈ, ਐਤਕੀਂ ਥੋੜ੍ਹਾ ਜਿਹਾ ਇਹਨਾਂ ਨੇ ਨਾਲ ਇੱਕ ਮੱਦ ਜੋੜਤੀ ਹੈ ਵੀ ਕਿਸਾਨਾਂ ਤੇ ਪਰਚੇ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਇਹ ਚੱਲਦਾ ਸਿਸਟਮ ਚੱਲਦਾ ਹੀ ਰਹਿਣਾ, ਇਹ ਅੱਜ ਦਾ ਨਹੀਂ ਚੱਲਦਾ, ਬਹੁਤ ਪੁਰਾਣਾ ਚੱਲੀ ਜਾਂਦਾ ਹੈ। ਇਸ ਚੀਜ਼ ਦਾ ਸਾਡੀ ਸਿਹਤ ਤੇ ਕੋਈ ਅਸਰ ਨਹੀਂ, ਕਿਉਂਕਿ ਹਾਈ ਕੋਰਟ ਨੇ 2019 ਦੇ ਵਿੱਚ ਇੱਕ ਹਦਾਇਤ ਕੀਤੀ ਵੀ ਕਿਸਾਨ ਨੂੰ ਪ੍ਰਤੀ ਏਕੜ 2500 ਰੁਪਈਆ ਦਿੱਤਾ ਜਾਵੇ। ਉਸ ਚੀਜ਼ ਦਾ ਤਾਂ ਕਿਸੇ ਤੇ ਕੋਈ ਅਸਰ ਨਹੀਂ, ਨਾ ਸਰਕਾਰਾਂ ਤੇ, ਨਾ ਪ੍ਰਸ਼ਾਸਨ ਤੇ, ਨਾ ਕਿਸੇ ਦੇ। ਭਾਈ ਵੀ ਤੁਸੀਂ ਜਾ ਕੇ ਕਿਉਂ ਨਹੀਂ ਇਹ ਗੱਲ ਕਹਿੰਦੇ ਵੀ ਕਿਸਾਨ ਨੂੰ ਦਿਓ, ਤੇ ਕਿਸਾਨ ਅੱਗ ਲਾਉਂਦਾ ਹੀ ਨਹੀਂ। ਤੇ ਬਾਕੀ 19 ਦਾ ਕੀਤਾ ਸੀ, ਹੁਣ ਖਰਚੇ ਕਿੱਥੋਂ ਤੱਕ ਵੱਧ ਗਏ। ਘੱਟੋ ਘੱਟ ਸਾਨੂੰ 6000 ਰੁਪਈਆ ਪ੍ਰਤੀ ਏਕੜ ਸਰਕਾਰ ਮੁਆਵਜ਼ਾ ਦੇਵੇ, ਫਿਰ ਤਾਂ ਇਹਦਾ ਕੋਈ ਹੱਲ ਕੱਢਿਆ ਜਾ ਸਕਦਾ ਹੈ। ਤੇ ਵਰਨਾ ਵੀ ਅੱਗ ਸ਼ੌਂਕ ਤਾਂ ਹੈ ਨਹੀਂ, ਸਾਡੀ ਮਜਬੂਰੀ ਹੈ। ਜੇ ਸਰਕਾਰ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਫਿਰ ਟਾਕਰੇ ਆ ਜਿਹੜੇ ਕਿ ਉੱਥੇ ਕਿਸਾਨਾਂ ਦੇ ਖੇਤਾਂ ਵਿੱਚ ਹੀ ਹੋਣੇ ਆ ਇਹਨਾਂ ਦੇ ਨਾਲ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਾਂ ਤਾਂ ਸਾਨੂੰ ਜਿਹੜੇ ਸੰਦ ਹੈ ਉਹ ਪੂਰੇ ਮੁਹੱਈਆ ਕਰਵਾਏ ਜਾਣ ਤੇ ਜਿਹੜੀਆਂ ਕਿ ਪਰਾਲੀ ਦੀਆਂ ਗੱਠਾਂ ਉਹ ਸਮੇਂ ਸਿਰ ਚੱਕੀਆਂ ਜਾਣ। ਕਈ ਵਾਰੀ ਕੀ ਹੁੰਦਾ, ਜਿਹੜੇ ਵਿਚਾਰੇ 2, 4, 2.5, 3, 5 ਕਿੱਲਿਆਂ ਵਾਲੇ ਕਿਸਾਨ ਹੈ, ਪਈਆਂ ਤੇ ਉਹਨਾਂ ਦੇ ਲੰਮਾ ਪਿੱਛੇ ਖੇਤ ਰਹਿ ਜਾਂਦੇ ਆ, ਉਹ ਵਾਢੇ ਪਏ ਰਹਿੰਦੇ ਆ, ਨਾ ਉੱਥੇ ਕੋਈ ਪਰਾਲੀ ਬਣਾਉਣ ਜਾਂਦਾ। ਜੇ ਬਣਾ ਵੀ ਕੋਈ ਆਇਆ ਗੱਠਾਂ ਤਾਂ ਉਹਨੂੰ ਕੋਈ ਚੱਕਣ ਕੋਈ ਨਹੀਂ ਜਾਂਦਾ। ਉਦੋਂ ਨੂੰ ਜਿਹੜਾ ਉਹਨਾਂ ਦਾ ਖੇਤ ਆ ਉਹ ਸੁੱਕ ਜਾਂਦਾ ਤੇ ਉਹ ਦੁਬਾਰਾ ਫਿਰ ਰੌਣੀ ਕਰਨ 'ਚ ਬਹੁਤ ਲੰਮਾ ਸਮਾਂ ਲੱਗ ਜਾਂਦਾ। ਕੀ ਸਾਨੂੰ ਡੀਸੀ ਸਾਹਿਬ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਸਾਡੀ ਜ਼ਿੰਮੇਵਾਰੀ ਆ, ਸਾਨੂੰ ਤੁਸੀਂ ਫੋਨ ਕਰੋ, ਸਾਨੂੰ ਕਿਸੇ ਦੇ ਹੱਥ ਸੁਨੇਹਾ ਘੱਲੋ, ਨਾਲ ਦੀ ਨਾਲ ਤੁਰੰਤ ਕਿਸਾਨ ਦਾ ਖੇਤ ਵਿਹਲਾ ਹੋਊਗਾ। ਸੁਪਰੀਮ ਕੋਰਟ ਨੇ ਹਦਾਇਤ ਕਰਤੀ, ਪ੍ਰਸ਼ਾਸਨ ਨੇ ਲਾਗੂ ਕਰਨ ਦੀ ਕੋਸ਼ਿਸ਼ ਕਰਨੀ ਹੈ ਤੇ ਸਾਡਾ ਇਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਕਿਸਾਨ ਦਾ ਤੇ ਪ੍ਰਸ਼ਾਸਨ ਦਾ ਕੁਦਰਤੀ ਟਕਰਾਅ ਵਧਣਾ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਕਿਸਾਨਾਂ ਦਾ ਕੋਈ ਨਾ ਕੋਈ ਸਾਰਥਕ ਹੱਲ ਕੱਢਿਆ ਜਾਵੇ।
ਇਹ ਤਾਂ ਸਰਕਾਰਾਂ ਬਹੁਤ ਕਰਦੀਆਂ, ਪਰ ਉਹ ਵਾਅਦੇ ਪੁਗਾਏ ਨਹੀਂ ਜਾਂਦੇ।
ਕਿਉਂਕਿ ਕਿੰਨੇ ਸਾਲ ਹੋ ਗਏ ਰੌਲਾ ਪੈਂਦੇ ਨੂੰ ਪਰਾਲੀ ਦੇ ਅੱਗ ਲਈ, ਕਿੰਨੇ ਸਾਲ ਹੋ ਗਏ ਮਸ਼ੀਨਰੀ ਮੁਹੱਈਆ ਕਰਾਈ ਜਾ ਰਹੀ ਨੂੰ। ਮਸ਼ੀਨਰੀ ਜਿਹੜੀ ਮੁਹੱਈਆ ਕਰਾਈ ਜਾ ਰਹੀ ਆ, ਬਹੁਤ ਘੱਟ ਗਈ ਹੈ। ਪਿੰਡਾਂ ਦੇ ਵਿੱਚ ਗਰੁੱਪ ਬਣ ਕੇ ਗਈ ਹੈ। ਜੇ ਕੋਈ ਪੰਜਾਂ ਪੰਜਾਂ ਸੱਤਾਂ ਸੱਤਾਂ ਬੰਦਿਆਂ ਦੇ ਗਰੁੱਪ ਬਣ ਕੇ ਗਈ, ਉਹ ਉਹਨਾਂ ਤੱਕ ਹੀ ਸੀਮਿਤ ਰਹੇਗੀ, ਕਿਉਂਕਿ ਉਹਨਾਂ ਦਾ ਹੀ ਕੰਮ ਉਹ ਕਰ ਸਕਦੀ ਹੈ। ਕਿਉਂਕਿ ਝੋਨੇ ਦਾ ਸੀਜ਼ਨ ਮੌਸਮਾਂ ਦੀ ਖਰਾਬੀ ਕਰਕੇ ਟਾਈਮ ਘੱਟ ਗਿਆ, ਝੋਨਾ ਲੇਟ ਹੋ ਗਿਆ ਵੱਢਣ 'ਚ। ਝੋਨਾ ਜਦੋਂ ਨੂੰ ਵੱਢਿਆ ਜਾਣਾ, ਗੱਠਾਂ ਬਣੀਆਂ, ਉਹ ਚੱਕੀਆਂ ਨਹੀਂ ਜਾਣੀਆਂ, ਕਣਕਾਂ ਲੇਟ ਹੋ ਜਾਣੀਆਂ। ਜਿਹੜੀ ਕਣਕ ਲੇਟ ਆ, ਉਹ ਇੱਕ ਹਫ਼ਤੇ ਦੀ ਲੇਟ ਹੀ ਕੁਆਂਟਲ ਕਿੱਲੇ ਮਗਰ ਘਟ ਜਾਂਦੀ ਹੈ। ਇਸ ਕਰਕੇ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੈ। ਕਿਸਾਨ ਦਾ ਜੀਅ ਨਹੀਂ ਕਰਦਾ ਕਿ ਉਹ ਪਰਾਲੀ ਨੂੰ ਅੱਗ ਲਾਵੇ, ਕਿਉਂਕਿ ਪਹਿਲਾਂ ਅੱਗ ਲਾਉਣ ਤੋਂ ਸਭ ਤੋਂ ਪਹਿਲਾਂ ਨੁਕਸਾਨ ਕਿਸਾਨ ਦਾ ਹੀ ਹੁੰਦਾ, ਉਹਦੀਆਂ ਅੱਖਾਂ ਦਾ ਹੁੰਦਾ, ਉਹਦੇ ਸਾਰਾ ਹੀ ਫੇਫੜਿਆਂ ਦਾ, ਉਹਦੇ ਬੱਚਿਆਂ ਦਾ, ਉਹਦੇ ਪਸ਼ੂਆਂ ਦਾ, ਮਾਲ ਡੰਗਰ ਦਾ, ਹਰ ਇੱਕ ਚੀਜ਼ ਦਾ ਨੁਕਸਾਨ ਪਹਿਲਾਂ ਕਿਸਾਨ ਦਾ। ਦਿੱਲੀ ਤਾਂ ਧੂੰਏਂ ਨੇ ਬਹੁਤ ਦੂਰ ਬਾਅਦ ਚ ਜਾਣਾ। ਇਸ ਕਰਕੇ ਕਿਸਾਨ ਦੀ ਮਜਬੂਰੀ ਹੈ। ਸਰਕਾਰ ਤੋਂ ਸਾਡੀ ਮੰਗ ਹੈ ਬਹੁਤ ਪੁਰਾਣੀ ਕਿ 6000 ਰੁਪਈਆ ਪਰ ਏਕੜ ਕਿਸਾਨਾਂ ਨੂੰ ਭਰਪਾਈ ਕੀਤੀ ਜਾਵੇ। ਕਿਸਾਨ ਉਹ ਆਪਦੀ ਪਰਾਲੀ ਨੂੰ ਚੱਕ ਕੇ ਲੇਬਰ ਲਾ ਕੇ ਬਾਹਰ ਕੱਢਣ, ਜ਼ਮੀਨ ਨੂੰ ਵਾਹ ਕੇ ਤਿਆਰ ਕਰਨ, ਕਿਉਂਕਿ ਖਰਚੇ ਬਹੁਤ ਆ ਜਾਂਦੇ। ਕਿਸੇ ਵੀ ਤਰੀਕੇ ਨਾਲ ਬਾਹਰ ਕੱਢਣ ਤੇ ਕਿਸਾਨ ਅੱਗ ਨਹੀਂ ਲਾਉਣਗੇ। ਜੇਕਰ ਕਿਸਾਨ ਪਹਿਲਾਂ ਹੀ ਕਿਸਾਨ ਦਾ ਲੱਕ ਟੁੱਟਿਆ ਪਿਆ ਤੇ ਹੋਰ ਕਿਸਾਨ ਦੇ ਉੱਤੇ ਪਰਚੇ ਪਾ ਕੇ ਕਿਸਾਨਾਂ ਨੂੰ ਜੇਲ੍ਹਾਂ ਵੱਲ ਨੂੰ ਧੱਕਿਆ ਜਾ ਰਿਹਾ, ਤੇ ਇੱਕ ਡਿਸਪਿਊਟ ਵਾਲੀ ਕਹਾਣੀ ਹੈ। ਕਿਸਾਨਾਂ ਦਾ ਸਰਕਾਰ ਨਾਲ ਡਿਸਪਿਊਟ ਬਣੂਗਾ, ਮਹਿਕਮੇ ਨਾਲ ਡਿਸਪਿਊਟ ਬਣੂਗਾ, ਸਾਨੂੰ ਸਾਡਿਆਂ ਨਾਲ ਹੀ ਲੜਾਇਆ ਜਾਊਗਾ। ਇਹ ਪਾਲਿਸੀਆਂ ਬੰਦ ਕੀਤੀਆਂ ਜਾਣੀਆਂ ਚਾਹੀਦੀਆਂ।
ਸਰਕਾਰਾਂ ਤਾਂ ਜਿਵੇਂ ਅੱਜ ਅਸੀਂ ਧਰਨਾ ਰੱਖਿਆ, ਇਹਨਾਂ ਮੁੱਦਿਆਂ ਨੂੰ ਲੈ ਕੇ ਰੱਖਿਆ ਕਿ ਜਿਨ੍ਹਾਂ ਦਾ ਹੜ੍ਹਾਂ ਨਾਲ ਨੁਕਸਾਨ ਹੋਇਆ, ਉਹਨਾਂ ਨੂੰ ਯੋਗ ਮੁਆਵਜ਼ਾ ਮਿਲਣਾ ਚਾਹੀਦਾ, ਜੋ ਸਰਕਾਰ ਨੇ ਅੱਜ ਤੱਕ ਲਾਣਾ ਨਹੀਂ। ਜਾਂ ਪਿਛਲੇ ਦਿਨਾਂ ਜਦੋਂ ਪਿਛਲੀ ਵਾਰ ਕਣਕਾਂ ਨੂੰ ਅੱਗ ਲੱਗੀ ਹੈ, ਉਹ ਅਜੇ ਤੱਕ ਮੁਆਵਜ਼ਾ ਨਹੀਂ ਦਿੱਤਾ ਗਿਆ। ਤੇ ਜਿਹੜਾ ਤੁਸੀਂ ਮੰਡੀਆਂ ਦੀ ਗੱਲ ਕੀਤੀ ਹੈ, ਮੰਡੀਆਂ 'ਚ ਪਹਿਲੀ ਗੱਲ ਤਾਂ ਪ੍ਰੋਪਰ ਪ੍ਰਬੰਧ ਨਹੀਂ ਹੈ ਇਹਨਾਂ ਕੋਲ। ਕਿਸਾਨਾਂ ਦੀ ਜਿਹੜੀ ਫਸਲ ਹੈ, ਉਹ ਕਿਵੇਂ ਰੁਲ ਰਹੀ ਹੈ, ਤੇ ਜਿਹੜੇ ਮਾਪਦੰਡ ਰੱਖੇ ਉਹਨਾਂ ਨੇ ਆਖੇ 17% ਜਿਹੜੀ ਨਮੀ ਲੈਣੀ ਹੈ, ਪਰ ਅਸੀਂ ਮੰਗ ਕਰਦੇ ਹਾਂ ਕਿ 22% ਨਮੀ ਹੋਣੀ ਚਾਹੀਦੀ ਹੈ। ਤੁਸੀਂ ਵੇਖ ਲਓ ਮੌਸਮ ਕਿੰਨਾ ਸਿੱਲ੍ਹਾ ਹੋ ਗਿਆ, ਤੇ ਜਿਹੜੀ ਝੋਨੇ 'ਚ ਨਮੀ ਜਿੰਨਾ ਮਰਜ਼ੀ ਸੁਕਾ ਕੇ ਕਿਸਾਨ ਵੱਢ ਲੈਣ, ਪਰ ਉਹ ਨਮੀ ਇਸੇ ਤਰ੍ਹਾਂ ਬਰਕਰਾਰ ਰਹਿਣੀ ਹੈ। ਪਰ ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮਸ਼ੀਨਾਂ ਰੱਖੀਆਂ, ਉਹ ਵੀ ਉਹ ਜਿਹੜੀਆਂ ਆਵਾਜਾਈ ਦੀ ਮੇਲ ਨਹੀਂ ਖਾਂਦੀਆਂ, ਜਿਹੜੀਆਂ ਨਮੀ ਕੱਢਦੀਆਂ। ਕੋਈ ਉਹ 22 ਨੂੰ ਦੱਸੀ ਜਾਂਦੀ ਹੈ, ਕੋਈ ਉਹ 18 ਦੱਸੀ ਜਾਂਦੀ ਹੈ, ਕੋਈ 25 ਤੇ ਲੈ ਜਾਂਦੀ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜੋ ਤੁਹਾਡੇ ਕਰਨ ਵਾਲਾ ਕੰਮ ਹੈ, ਉਹਨਾਂ ਕੰਮਾਂ ਵੱਲ ਤੁਸੀਂ ਧਿਆਨ ਦਿਓ ਤੇ ਜਿਹੜੇ ਇਹ ਨਜਾਇਜ਼ ਕਿਸਾਨਾਂ ਨੂੰ ਤੰਗ ਨਾ ਕੀਤਾ ਜਾਵੇ। ਆਪਦੀ ਜ਼ਿੰਮੇਵਾਰੀ ਤੋਂ ਜਿਹੜੀ ਸਰਕਾਰ ਭੱਜ ਰਹੀ ਹੈ ਤੇ ਜਿਹੜਾ ਠੀਕਰਾ ਉਹ ਕਿਸਾਨਾਂ ਤੇ ਭੰਨਦੀ ਹੈ ਕਿ ਇਹ ਜੀ ਗਿੱਲਾ ਝੋਨਾ ਵੱਢ ਲਿਆਉਂਦੇ ਆ ਜੀ, ਇਹ ਤਾਂ ਮੰਡੀਆਂ 'ਚ ਰੁਲਦੇ ਜੀ। ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਕਿਸਾਨ ਕੋਈ ਨਹੀਂ ਕਹਿੰਦਾ 6 ਮਹੀਨੇ ਫਸਲ ਪਾ ਲਈ ਤੇ ਆਪਦੀ ਗਿੱਲੀ ਲੈ ਕੇ ਆਊਗਾ। ਕਿਸਾਨ ਸੁੱਕੀ ਫਸਲ ਹੀ ਲਿਆਉਂਦਾ, ਪਰ ਤੁਹਾਡੀਆਂ ਇਹ ਮਸ਼ੀਨਾਂ 'ਚ ਘਪਲਾ, ਤੁਹਾਡੇ ਜਿਹੜੇ ਸ਼ੈਲਰਾਂ ਵਾਲੇ ਆ, ਉਹ ਜਾਣਬੁੱਝ ਕੇ ਕਿਸਾਨਾਂ ਨੂੰ ਖਰਾਬ ਕਰਦੇ ਆ। ਉਹ ਕਾਟ ਲਾਉਣ ਦੇ ਬਹਾਨੇ ਦੇ ਨਾਲ ਜਿਹੜੀ ਉਹ ਕਿਸੇ ਨੂੰ ਕਹਿ ਦਿੰਦੇ ਕੁਆਂਟਲ ਮਗਰ ਕਿਲੋ ਘਟਾ ਦਿਓ, ਉਹੀ ਝੋਨਾ ਫਿਰ ਸਹੀ ਹੋ ਜਾਂਦਾ ਕਿਵੇਂ? ਇਹ ਜਿਹੜੀ ਲੁੱਟ ਮਚਾਈ ਹੋਈ ਹੈ, ਸਰਕਾਰ ਨੂੰ ਇਹਦੇ 'ਤੇ ਧਿਆਨ ਦੇਣਾ ਚਾਹੀਦਾ। ਅਸੀਂ ਅੱਜ ਇੱਥੋਂ ਮੰਗ ਕਰਦੇ ਹਾਂ ਕਿ ਸਰਕਾਰ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਤੇ ਨਾ ਕਿ ਕਿਸਾਨਾਂ ਨੂੰ ਬਦਨਾਮ ਕਰੇ।